ਸਾਹਿਬ ਜੋ ਕਿ ਬਹੁਤ ਹੀ ਵੱਡਾ ਅ, ਹਲਕਾ ਹੈਗਾ ਆ, ਸ਼ੇਰਪੁਰ ਬੇਟ ਦੇ ਵਿੱਚ ਜਿਹੜਾ ਇਸ ਹਲਕੇ ਦੇ ਉਮੀਦਵਾਰ ਆ, ਉਹਨਾਂ ਨੂੰ ਲੈ ਕੇ ਬਹੁਤ ਵੱਡੀ ਕਸ਼ਮਕਸ਼ ਇੱਥੇ ਨਜ਼ਰ ਆਉਂਦੀ ਆ। ਜਿਵੇਂ ਕਿ ਅਸੀਂ ਆਮ ਆਦਮੀ ਪਾਰਟੀ ਦੇ ਜਿਹੜੇ ਮੈਂਬਰਸ ਵਰਕਰਸ ਹੈਗੇ ਆ, ਉਹਨਾਂ ਤੋਂ ਵੀ ਤੇ ਕਾਂਗਰਸ ਪਾਰਟੀ ਦੀ ਵੀ ਪਿੱਛੇ ਅਸੀਂ ਇੰਟਰਵਿਊ ਉਹ ਕੀਤੀ ਆ, ਤੇ ਹੁਣ ਅਕਾਲੀ ਦਲ ਤੋਂ ਜਿਹੜੇ ਅਕਾਲੀ ਦਲ ਨੂੰ ਬਿਲੋਂਗ ਕਰਦੇ ਆ ਮੈਂਬਰਸ, ਉਹਨਾਂ ਕੋਲ ਇੱਥੇ ਹੁਣ ਅਸੀਂ ਆ ਕੇ ਬੈਠੇ ਆ। ਇਹਨਾਂ ਤੋਂ ਵੀ ਪੁੱਛਦੇ ਆ ਕਿ ਜਿਹੜਾ ਪਿੰਡ ਆ ਉਹਦੇ ਵਿੱਚ ਕਿੰਨੀ ਕੁ ਵੋਟ ਹੈਗੀ ਆ ਤੇ ਕਿੰਨੀ ਵੋਟ ਪੈਣ ਦੀ ਇੱਥੇ ਸੰਭਾਵਨਾ ਹੈਗੀ ਆ, ਕੀ ਮਾਹੌਲ ਅਕਾਲੀ ਦਲ ਦੇ ਬਾਰੇ ਰਹਿਣ ਵਾਲਾ ਆ। ਸੋ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ
ਪ੍ਰਧਾਨ ਜੀ, ਤੁਹਾਡਾ ਪਿੰਡ ਜਿਹੜਾ ਆ ਉਹ ਕਾਫੀ ਕਸ਼ਮਕਸ਼ ਦੇ ਵਿੱਚ ਆ, ਬਹੁਤ ਬੋਲਬਾਲਾ ਪਿੰਡ ਦੇ ਵਿੱਚ, ਵੋਟਾਂ ਨੂੰ ਲੈ ਕੇ ਲੋਕ ਐਕਸਾਈਟਿਡ ਆ। ਕਿੱਦਾਂ ਦਾ ਮਾਹੌਲ ਰਹਿਣ ਵਾਲਾ ਆ ਬਿਕਰਮਜੀਤ ਸਿੰਘ ਖਾਲਸਾ ਦੇ ਪ੍ਰਤੀ ਲੋਕਾਂ ਦਾ, ਕਿੰਨੀ ਕੁ ਵੋਟ ਪੈ ਸਕਦੀ ਹੈ?
ਅਕਾਲ। ਦੇਖੋ, ਬਹੁਤ ਜ਼ਿਆਦਾ ਵਧੀਆ, ਅੱਗੇ ਨਾਲੋਂ ਬਹੁਤ ਜ਼ਿਆਦਾ ਵਧੀਆ ਕਰਦੇ ਆ ਲੋਕ।
ਹੂੰ
ਲੋਕਾਂ ਨੇ ਬਹੁਤ ਸਮਰਥਨ ਦਿੱਤਾ। ਅੰਦਰ ਅੰਦਰ ਖਾਤੇ ਸਾਨੂੰ ਆ ਕੇ ਕਹਿੰਦੇ ਵੀ ਆ ਵੀ ਟੈਨਸ਼ਨ ਲਓ ਵੀ ਅਸੀਂ ਤੁਹਾਨੂੰ ਵੋਟ ਪਾਵਾਂਗੇ, ਜਿਤਾ ਕੇ ਭੇਜਾਂਗੇ।
ਹੂੰ ਤੇ ਜਿਵੇਂ ਇਹ ਕਾਂਗਰਸ ਆ, ਉਹਨਾਂ ਨੇ ਡੋਰ ਟੂ ਡੋਰ ਗਏ ਤੇ ਬਹੁਤ ਘੱਟ ਦੇਖਿਆ ਗਿਆ ਹੈ ਕਿ ਅਮ, ਚਲੋ ਡੋਰ ਟੂ ਡੋਰ ਤਾਂ ਨਹੀਂ, ਫਿਰ ਵੀ ਕੁਝ ਬੋਲਬਾਲਾ ਇਲਾਕੇ ਦੇ ਵਿੱਚ ਘੱਟ ਨਜ਼ਰ ਆਉਂਦਾ ਆ।
ਹਾਂ ਹਾਂਜੀ।
ਐਦਾਂ ਐਦਾਂ ਦਾ ਕੀ ਇਹ ਦੇਖਣ ਜਨਤਾ ਜਿਹੜੀ ਕਹਿੰਦੀ ਆ, ਉਹਨਾਂ ਨੂੰ ਦੇਖਣ ਨੂੰ ਲੱਗਦਾ ਕਿ ਕੋਈ ਐਦਾਂ ਦੀ ਗੱਲ ਹੈਗੀ ਹੈ?
ਨਹੀਂ, ਵੈਸੇ ਜਨਤਾ ਅੱਜ ਕੱਲ੍ਹ ਸ਼ੋਅ ਨਹੀਂ ਕਰਦੀ ਹੈਗੀ, ਪਰ ਉਹ ਜਨਤਾ ਜਿੱਦਾਂ ਜਿੱਦਾਂ ਹੈਗੀ, ਜਿਹਦੇ ਨਾਲ ਜਾਣੇ ਸਾਡੇ ਨਾਲ ਜਿੱਦਾਂ ਪਾਰਟੀ ਨਾਲ ਹੈਗੇ ਆ, ਉਹ ਅੰਦਰ ਖਾਤੇ ਮੈਨੂੰ ਆ ਕੇ ਵੀ ਕਹਿੰਦੇ ਆ, ਕਰਨੈਲ ਸਿਆਂ ਜੋ ਵੀ ਪਰਵਾਹ ਨਾ ਕਰ, ਜਿਹੜਾ ਮਰਜ਼ੀ ਸਾਡੇ ਕੋਲ ਆਈ ਜਾਵੇ, ਅਸੀਂ ਵੋਟ ਬੈਂਕ ਤੁਹਾਨੂੰ ਵੋਟ ਪਾਵਾਂਗੇ।
ਹੂੰ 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 ਜਿਹੜਾ ਪਰਮਜੀਤ ਸਿੰਘ ਜੀ ਹੈਗੇ ਆ, ਉਹਨਾਂ ਦਾ ਅਕਸ਼ ਵਧੀਆ ਆ ਤੇ ਉਹਨਾਂ ਦੇ ਮੂੰਹ ਨੂੰ ਕਹਿ ਲਓ ਵੀ ਹਰ ਇੱਕ ਬੰਦਾ ਜੁੜਦਾ ਆ, ਕਿਉਂਕਿ ਬਹੁਤ ਇਮਾਨਦਾਰ, ਬਹੁਤ ਅ, ਵਧੀਆ ਬੰਦੇ ਹੈਗੇ ਆ। ਸੋ ਕਿਵੇਂ ਦੇ ਜਿਹੜੇ ਮੁੱਦੇ ਹੈਗੇ ਆ ਉਹ ਤੁਹਾਡੇ ਪਿੰਡ ਦੇ ਵਿੱਚ ਹੈਗੇ ਆ, ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਇਹ ਵੋਟ ਜਿਹੜੀ ਆ ਉਹ ਆਪਣੇ ਪਿੰਡ ਦੇ ਵਿੱਚ ਮੰਗੀ ਆ ਜਾਂ ਬੇਟ ਏਰੀਏ ਦੇ ਵਿੱਚ ਇਹ ਪਰਮਜੀਤ ਸਿੰਘ ਉਹਨਾਂ ਨੇ, ਤੁਹਾਡੀ ਪਾਰਟੀ ਨੇ ਮੰਗੀ ਆ?
ਅਸੀਂ ਤਾਂ ਜਿਹੜੀ ਪਾਰਟੀ ਨੇ ਮੰਗੀ ਆ, ਅਸੀਂ ਵੀ ਘਰ ਘਰ ਜਾ ਕੇ ਕਿਹਾ, ਜਿੱਦਾਂ ਕਿ ਸਕੂਲ ਦਾ ਇੱਕ ਤਾਂ ਅਪਗ੍ਰੇਡ ਹੋਣਾ ਜ਼ਰੂਰੀ ਹੈ।
ਹੂੰ ਹੂੰ
ਸਭ ਤੋਂ ਸਾਡੇ ਬੇਟ ਏਰੀਏ ਸਭ ਤੋਂ ਪੁਰਾਣਾ ਸਕੂਲ ਆ, ਸਭ ਤੋਂ ਵੱਧ ਜ਼ਮੀਨ ਆ ਸਾਡੇ ਪਿੰਡ, ਪਰ ਸਾਡੇ ਪਿੰਡ ਸਕੂਲ ਦਾ ਨਹੀਂ ਹੋ ਸਕਿਆ ਜੀ, ਅੱਜ ਤੱਕ ਅਪਗ੍ਰੇਡ ਨਹੀਂ ਕਿਸੇ ਨੇ ਕਰਾਇਆ ਜੀ।
ਹੂੰ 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 ਹੂੰ
ਦੂਜਾ ਛੱਪੜ ਦੀ ਸਾਨੂੰ ਬਹੁਤ ਵੱਡੀ ਪ੍ਰੋਬਲਮ ਆ, ਪਾਣੀ ਦਾ ਨਿਕਾਸ ਦੀ ਬਹੁਤ, ਜਿੱਧਰ ਦੇਖੋ ਛੱਪੜ, ਬਹੁਤ ਬੁਰੀ ਹਾਲਤ ਆ ਜੀ।
ਹੂੰ ਹੂੰ
ਜੇ ਬਰਸਾਤ ਜ਼ਿਆਦਾ ਪੈਂਦੀ ਆ ਸਾਡੇ ਪਿੰਡ ਇੰਨਾ ਔਖਾ ਹੁੰਦਾ ਹੈ, ਪਾਣੀ ਘਰਾਂ 'ਚ ਵੜੂਗਾ ਜੀ। ਆਹ ਅਸੀਂ ਤੁਹਾਨੂੰ
ਹੂੰ ਨਹੀਂ, ਚਲੋ ਇਹ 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 ਇਕੱਲੀ ਤੁਹਾਡੀ ਪਿੰਡ ਦੀ ਸਮੱਸਿਆ ਨਹੀਂ ਹੈਗੀ, ਪੁਲੀਆਂ ਕਿਤੇ ਵੀ ਨਜ਼ਰ ਨਹੀਂ ਆਉਂਦੀਆਂ, ਕਿਉਂਕਿ ਜਦੋਂ ਪਿਛਲੀ ਵਾਰ ਹੜ੍ਹ ਆਏ ਆ ਤਾਂ ਬਹੁਤ ਇਹ ਵੱਡੀ ਸਮੱਸਿਆ ਅ, ਜਿਹੜੀ ਆ ਉਹ ਕ੍ਰੀਏਟ ਹੋਈ ਸੀ।
ਹਾਂ ਹਾਂਜੀ ਠੀਕ ਹੈ, ਹਾਂਜੀ ਹਾਂਜੀ
ਤੇ ਹੁਣ ਚਲੋ ਆ ਵੋਟਾਂ ਤੋਂ ਬਾਅਦ ਦੇ ਵਿੱਚ ਉਹ ਦੇਖਿਆ ਜਾਊਗਾ ਕਿ ਵੀ ਕਿਵੇਂ ਦਾ ਜਿਹੜਾ ਮਾਹੌਲ ਅ, ਰਹਿਣ ਵਾਲਾ ਆ।
ਹਾਂਜੀ।
ਤੋ ਜੇ ਅਸੀਂ ਗੱਲ ਕਿਸਾਨੀ ਦੀ ਕਰੀਏ ਹਨਾ, ਤਾਂ ਉਹ ਜੇ ਜੇ ਕੁਛ ਮਤਲਬ ਕਿ ਕਹਿਣ ਤੋਂ ਭਾਵ ਵੀ ਪਹਿਲਾਂ ਹਰਸਿਮਰਤ ਕੌਰ ਜੀ ਨੇ ਪਾਰਲੀਮੈਂਟ ਦੇ ਵਿੱਚ ਕਾਫੀ ਮਤਲਬ ਕਿ ਕਿਸਾਨਾਂ ਦੇ ਬਾਰੇ ਵੀ ਕਿਹਾ, ਜੇ ਹੁਣ ਕੁਝ ਸੀਟਾਂ ਜਿੱਤ ਕੇ ਆਉਂਦੀਆਂ ਆ ਤਾਂ ਉਹ ਕਿਸਾਨੀ ਪੱਖ ਦੇ ਵਿੱਚ ਕੀ ਉਹਨਾਂ ਦਾ ਜਿਹੜਾ ਰਹਿਣ ਵਾਲਾ ਹੈ ਮਾਹੌਲ?
ਹਾਂਜੀ। ਸਭ ਤੋਂ ਪਹਿਲਾਂ ਵੀ ਕਿਸਾਨ ਦੇ ਪੱਖ 'ਚ ਤਾਂ ਹੁਣ ਵੀ ਕਿਸਾਨ ਦੇ ਪੱਖ 'ਚ ਆ ਪਬਲਿਕ, ਜਾਣੀ ਕਿਸਾਨ ਦੇ ਹੱਕ 'ਚ ਸਭ ਤੋਂ ਵੱਧ ਆ ਜੀ। ਜਿੰਨੇ ਵੀ ਕਿਸਾਨ ਦੇ ਮਸਲੇ ਆ, ਉਹ ਹੱਲ ਕਰਾਉਣੇ ਆ।
ਹੂੰ ਤੇ ਹੁਣ ਜਿਹੜੇ ਵਰਕਰਸ ਤੁਹਾਡੇ ਹੈਗੇ ਆ ਜਿੰਨੇ ਵੀ, ਤੇ ਉਹ ਉਹ ਜਿਹੜੀ ਜਿਹੜੇ ਲੋਕ ਕਹਿੰਦੇ ਆ ਕਿ ਇਹ ਸੋਸ਼ਲ ਮੀਡੀਆ ਜਿਹੜਾ ਅੱਜ ਦਾ ਹੈਗਾ ਆ ਉਹ ਨਵੀਂ ਜਨਰੇਸ਼ਨ ਤੇ ਜ਼ਿਆਦਾ ਡਿਪੈਂਡ ਕਰਦਾ, ਜਦ ਕਿ ਇਹ ਅਕਾਲੀ ਦਲ ਦੇ ਵਿੱਚ ਇਹ ਰਹੀ ਹੈ ਕਿ ਇਹ ਕੁਛ ਓਲਡ ਏਜ ਜਿਹੜੇ ਬੰਦੇ ਆ ਉਹ ਜ਼ਿਆਦਾ।
ਹਾਂਜੀ। ਹਾਂਜੀ। ਹਾਂਜੀ।
ਹਾਲਾਂਕਿ ਚਲੋ ਪਰਮਜੀਤ ਸਿੰਘ ਜੀ ਦਾ ਇਹ ਵੀ ਗੱਲ ਕਹਿਣਾ ਹੈ ਕਿ ਭਰੋਸੇਯੋਗ ਬੰਦੇ ਆ, ਹੈ ਵੀ ਭਰੋਸੇਯੋਗ ਆ, ਇਹਦੇ ਵਿੱਚ ਕੋਈ ਇਹ ਸ਼ੱਕ ਵਾਲੀ ਦੋ ਰਾਏ ਵਾਲੀ ਇਹ ਗੱਲ ਨਹੀਂ ਹੈਗੀ।
ਹਾਂਜੀ ਹਾਂਜੀ
ਤੇ ਹੁਣ ਜਿਹੜੀ ਇਹ ਵੋਟਾਂ ਹੈਗੀਆਂ ਇਹਦੇ ਵਿੱਚ ਕਿਵੇਂ ਦਾ ਤੁਸੀਂ ਦੇਖਦੇ ਆ ਕਿ ਵੀ ਕਿੰਨੀ ਕੁ ਵੋਟ ਬੇਟੀ ਏਰੀਏ ਚੋਂ ਪੈਣ ਦੀ ਸੰਭਾਵਨਾ ਹੈ?
ਹਾਂਜੀ। ਇਹ ਚਲੋ ਆਪਣੇ ਅਸੀਂ ਆਪਣੇ ਪਿੰਡ 'ਚੋਂ ਕਹਿੰਦੇ ਹਾਂ, ਇਲਾਕੇ 'ਚੋਂ ਕਹਿੰਦੇ ਹਾਂ ਵੀ ਐਤਕੀ ਅਸੀਂ ਜਿੱਤ ਪ੍ਰਾਪਤ ਕਰਾਂਗੇ।
ਹੂੰ
ਜਾਣੀ ਇਹ ਬੇਟੀ ਏਰੀਏ 'ਚ ਬਹੁਤ ਜ਼ਿਆਦਾ ਵੋਟ ਪਊਗੀ ਸਾਨੂੰ, ਪਿੰਡਾਂ 'ਚ ਵੀ ਸਾਨੂੰ ਹੰਗਾਰਾ ਵੀ ਮਿਲਦਾ ਜਾਂ ਸਾਰੇ ਪਿੰਡਾਂ 'ਚੋਂ ਹੰਗਾਰਾ ਮਿਲਦਾ।
ਹੂੰ
ਬਾਕੀ ਸਾਡੇ ਜਿੰਨੇ ਵੀ ਮੁੰਡੇ, ਅਸੀਂ ਚਲੋ ਅਸੀਂ ਤਾਂ ਸਿਆਣੇ ਬਜ਼ੁਰਗ ਹੋ ਗਏ, ਜਿੰਨੇ ਮੁੰਡੇ ਸਾਡੇ ਨਾਲ ਜੁੜੇ ਆ, ਮੁੰਡਿਆਂ ਨੂੰ ਅਸੀਂ ਮੋਹਰੇ ਕਰਦੇ ਹਾਂ ਵੀ ਤੁਸੀਂ ਕੰਮ ਹੱਲਾਸ਼ੇਰੀ ਲੈ ਕੇ ਤੁਸੀਂ ਕੰਮ ਕਰਨਾ, ਕੰਮ ਵੀ ਕਰਦੇ ਆ।
ਦੇਖੋ ਜੀ, ਜਿਹੜੀ ਵੋਟ ਪੈਣੀ ਹੁੰਦੀ ਆ ਉਹਦਾ ਕੋਈ ਆਧਾਰ ਹੁੰਦਾ ਹੈ, ਕਿਸ ਆਧਾਰ ਤੇ ਤੁਸੀਂ ਐਡਾ ਵੱਡਾ ਦਾਅਵਾ ਕਰਦੇ ਆ ਕਿ ਕਿ ਅਸੀਂ ਜਿੱਤ ਜਿਹੜੀ ਉਹ ਪ੍ਰਾਪਤ ਕਰ ਲਵਾਂਗੇ?
ਹਾਂਜੀ। ਅਸੀਂ ਤਾਂ ਦੇਖੋ ਜਿਹੜੇ ਕੰਮ ਕੀਤੇ ਅੱਜ ਤੱਕ, ਪਰਮਜੀਤ ਆ ਜਿਹੜਾ ਢਿੱਲੋਂ ਸਾਹਿਬ, ਉਹ ਵੀ ਜੋ ਵੀ ਬੰਦਾ ਉਹਦੇ ਵਰਕਰ ਜਾਂਦਾ ਤਾਂ ਪਹਿਲ ਦੇ ਆਧਾਰ 'ਤੇ ਬਿਨਾਂ ਪੈਸੇ ਤੋਂ ਕੰਮ ਹੁੰਦਾ ਜੀ। ਅੱਜ ਵੀ ਹੁੰਦਾ, ਚਾਹੇ ਸਰਕਾਰ ਜਿਹੜੀ ਮਰਜ਼ੀ ਆ, ਅੱਜ ਵੀ ਉਹ ਸਰਕਾਰ ਦਾ ਹੁੰਦਾ, ਪਹਿਲਾਂ ਵੀ ਸੀਗਾ ਜੀ। ਉਹਨਾਂ ਨੇ ਕੋਈ ਨਹੀਂ, ਮੇਰੇ ਦੋ ਤਿੰਨ ਕੰਮ ਸੀਗੇ ਐਵੇਂ ਮੈਂ ਕਿਸੇ ਬੰਦੇ ਦੇ ਕਰਾਉਣ ਗਿਆ ਤਾਂ ਜੀ, ਕੋਈ ਪੈਸਾ ਨਹੀਂ ਜੀ, ਬਿਨਾਂ ਪੈਸੇ ਤੋਂ ਕੰਮ ਕਰਾ ਕੇ ਆਇਆ ਜੀ, ਨਾਲੇ ਆਊਟ ਏਰੀਏ 'ਚ ਆਪਾਂ ਜੀ।
ਵਿਕਰਮਜੀਤ ਸਿੰਘ ਖਾਲਸਾ ਉਹ ਹੈਗੇ ਆ, ਉਹ ਇਹ ਤੁਸੀਂ ਉਹਨਾਂ ਦੇ ਨਾਲ ਵਿਚਰਦੇ ਆ, ਕਿੱਦਾਂ ਦੀ ਸ਼ਖਸੀਅਤ ਹੈਗੀ ਆ, ਕਿਵੇਂ ਦੇ ਇਨਸਾਨ ਆ?
ਬਹੁਤ ਵਧੀਆ ਜੀ। ਇਹਨਾਂ ਦਾ ਡੈਡੀ ਸੀਗਾ, ਉਹ ਵੀ ਬਹੁਤ ਵਧੀਆ, ਉਹਨਾਂ ਨਾਲ ਵੀ ਮੈਂ ਵਿਚਰਿਆ ਅਤੇ ਇਹ ਵੀ ਬਹੁਤ ਵਧੀਆ ਜੀ, ਹਾਂ ਬਹੁਤ ਵਧੀਆ ਇਹਨਾਂ ਦਾ ਕੰਮ।
ਹੂੰ ਹੂੰ ਤੇ ਹੁਣ ਜੇ ਆਪਾਂ ਗੱਲ ਕਰ ਲਈਏ ਜਿਵੇਂ ਇਹ ਦਲ ਬਦਲ ਦੀ ਜਿਹੜੀ ਗੱਲਬਾਤ ਹੈਗੀ ਆ, ਕੁਝ ਇੱਧਰ ਤੇ ਉੱਧਰ, ਉੱਧਰ ਤੇ ਉੱਧਰ ਕਾਫੀ ਚੱਲਿਆ ਹਰ ਪਾਰਟੀਆਂ ਦੇ ਵਿੱਚ ਇਹ ਮਾਹੌਲ ਜਿਹੜਾ ਆ ਉਹ ਉਹ ਬਣਿਆ ਹੋਇਆ, ਤੇ ਉਸ ਸਿਸਟਮ ਨੂੰ ਲੈ ਕੇ ਕਿਵੇਂ ਦੇਖਦੇ ਆ ਆਪਣੀ ਪਾਰਟੀ ਨੂੰ ਤੁਸੀਂ, ਅਕਾਲੀ ਦਲ ਨੂੰ?
ਹਾਂਜੀ ਹਾਂ ਹਾਂਜੀ ਹਾਂ ਬਿਲਕੁਲ ਜੀ। ਤੋ ਅਸੀਂ ਤਾਂ ਕਹਿੰਦੇ ਜੀ, ਅਸੀਂ ਜੋ ਮਰਜ਼ੀ ਜ਼ਿੰਦਗੀ 'ਚ ਜਿੰਨਾ ਮਰਜ਼ੀ ਹੋ ਜਾਏ ਜੀ, ਪਾਰਟੀ ਬਦਲਣ ਦਾ ਵਰਕਾ ਪਾੜ ਦਿਓ। ਜਿਹੜਾ ਬੰਦਾ ਪਾਰਟੀ ਬਦਲ ਕੇ ਜਾਂਦਾ, ਉਹ ਮੇਰੇ ਹਿਸਾਬ ਨਾਲ ਇੱਧਰ ਵੀ ਜ਼ੀਰੋ ਆ, ਉੱਧਰ ਵੀ ਜ਼ੀਰੋ ਆ। ਦੇਖੋ ਮੇਰੇ ਕੋਲੋਂ ਕੋਈ ਬੰਦਾ ਵੀ ਅੱਜ ਮੇਰੇ ਕੋਲੋਂ ਹਟ ਕੇ ਦੂਜੇ ਪਾਸੇ ਚਲੇ ਜਾਂਦਾ, ਉੱਧਰ ਵੀ ਜ਼ੀਰੋ ਹੁੰਦਾ, ਇੱਧਰ ਵੀ ਜ਼ੀਰੋ, ਬੰਦੇ ਭਰੋਸਾ ਨਹੀਂ ਜਾਂਦਾ ਕਿਸੇ ਦਾ ਵੀ। ਸਭ ਤੋਂ ਵਧੀਆ ਜੀ ਇੱਕ ਪਾਰਟੀ ਟਿਕੇ ਰਹੋ, ਚੰਗੀ ਮਾੜੀ ਚਲੋ ਇਹ ਮਾੜੇ ਮੋਟੇ ਹੁੰਦੀ ਰਹਿੰਦੀਆਂ, ਪਰ ਇੱਕ ਪਾਰਟੀ ਸਭ ਤੋਂ ਟੌਪ ਦੀਆਂ ਅਸੀਂ ਹਾਂ। ਮੇਰੇ ਮੁੰਡਿਆਂ ਕੋਲ ਵੀ ਬਾਹਰ ਵੀ ਕੈਨੇਡਾ ਵੀ ਫੋਨ ਗਏ ਵੀ ਤੂੰ ਕਿਸ ਤਰ੍ਹਾਂ ਆਪਣੇ ਡੈਡੀ ਨੂੰ ਮਨਾ, ਇਹ ਤਾਂ ਕਰ। ਮੈਂ ਕਿਹਾ ਜੀ ਉਹ ਮੇਰਾ ਮੁੰਡਾ ਕਹਿੰਦਾ ਡੈਡੀ ਭੁੱਲ ਜਾਵੇ, ਉਹ ਤਾਂ ਉਹਨੇ ਅਕਾਲੀ ਦਲ ਰਹਿਣਾ, ਅਕਾਲੀ ਦਲ ਨੂੰ ਵੋਟ ਪਾਉਂਦਾ, ਅਕਾਲੀ ਦਲ ਤੋਂ ਬਿਨਾਂ ਕਿਸੇ ਪਾਸੇ ਬਾਹਰ ਨਹੀਂ।
ਇੱਥੇ ਤੱਕ ਦੇਖ ਲਓ ਤੁਸੀਂ ਸਭ ਲੋਕ।
ਜੇ ਆਪਾਂ ਖਡੂਰ ਸਾਹਿਬ ਦੀ ਗੱਲ ਕਰ ਲਈਏ, ਖਡੂਰ ਸਾਹਿਬ ਦੇ ਵਿੱਚੋਂ ਜਿਵੇਂ ਸਿਮਰਨਜੀਤ ਸਿੰਘ ਮਾਨ ਆ, ਉਹਨਾਂ ਨੇ ਆਪਣਾ ਜਿਹੜਾ ਉਮੀਦਵਾਰ ਤਾਂ ਉਹ ਵਾਪਸ ਲੈ ਲਿਆ, ਵਲਟੋਹਾ ਜੀ ਉੱਥੋਂ ਖੜੇ ਆ, ਹਨਾ, ਤੇ ਲੋਕਾਂ ਦੇ ਵਿੱਚ ਪੰਥ ਨੂੰ ਲੈ ਕੇ ਕੁਝ ਰੰਜਿਸ਼ ਆ, ਉਹ ਤੁਸੀਂ ਕਿੰਨਾ ਕੁ ਯੋਗ ਸਮਝਦੇ ਵਲਟੋਹਾ ਜੀ ਦਾ ਖੜਨਾ ਉੱਥੇ ਕਿੰਨਾ ਕੁ ਯੋਗ ਹੈਗਾ ਆ ਜਾਂ ਕਿੰਨਾ ਕੁ ਉਹ ਜ਼ਰੂਰੀ ਸੀ?
ਹਾਂਜੀ, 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 ਠੀਕ ਹੈ। ਨਹੀਂ, ਜ਼ਰੂਰੀ ਤਾਂ ਹੈ ਜੀ, ਪਹਿਲਾਂ ਤਾਂ ਨੰਬਰ ਜਿਹੜਾ ਸਾਰਾ ਸਮਝੌਤਾ ਹੋਣਾ ਚਾਹੀਦਾ, ਕੀ ਗੱਲਬਾਤ ਆ, ਕਿੱਦਾਂ ਖੜਨਾ ਚਾਹੀਦਾ। ਚਲੋ ਹੁਣ ਬਾਰੇ ਉਹਨਾਂ ਦੇ ਉੱਪਰਲੇ ਲੈਵਲ ਦੀ ਗੱਲ ਆ ਜੀ, ਸਾਨੂੰ ਉਹਦੇ ਬਾਰੇ ਜਾਣਕਾਰੀ ਹੈ ਨਹੀਂ ਜੀ।
ਹੂੰ ਹੂੰ ਤੇ ਚਲੋ ਹੁਣ ਆਪਾਂ ਗੱਲ ਕਰ ਲਈ ਵੀ ਮੈਸੇਜ ਜਿਹੜਾ ਆ ਤੁਸੀਂ ਦੇਣਾ ਹੈ, ਕਿਉਂਕਿ ਕੱਲ੍ਹ ਨੂੰ ਹੁਣ ਟਾਈਮ ਜ਼ਿਆਦਾ ਹੈ ਨਹੀਂ, ਕੁਛ ਕੁ ਘੰਟੇ ਰਹਿ ਗਏ ਆ, ਕੱਲ੍ਹ ਨੂੰ ਜਿਹੜਾ VOTING ਉਹ ਹੋਣੀ ਆ, ਜਿਵੇਂ ਹੁਣ ਤੁਸੀਂ ਤੁਹਾਡੇ ਵੋਟਰ ਹੈਗੇ ਆ ਉਹਨਾਂ ਨੂੰ ਕਿਸ ਤਰ੍ਹਾਂ ਦਾ ਮੈਸੇਜ ਦੇਣਾ ਚਾਹੋਗੇ ਕਿ ਇੱਕ ਇੱਕ ਵੋਟ ਆ ਜਿਹੜੀ ਉਹ ਕਿਵੇਂ ਉਹ ਪਾਈ ਜਾਵੇ?
ਹਾਂ ਹਾਂਜੀ, ਹਾਂਜੀ, ਹਾਂਜੀ। ਅਸੀਂ ਤਾਂ ਹੱਥ ਜੋੜ ਕੇ ਬੇਨਤੀ ਕਰਦਾ ਜੀ, ਇਹ ਆਪਣੀ ਖੇਤਰੀ ਪਾਰਟੀ ਆ, ਪੰਜਾਬ ਪੰਜਾਬ ਦੀ ਪਾਰਟੀ ਆ, ਇਹਨੂੰ ਮਜ਼ਬੂਤ ਕਰੋ, ਹਰ ਤੁਹਾਡੇ ਹੱਲ ਹੋਣਗੇ।
ਹੂੰ ਹੂੰ
ਕੋਈ ਇਹੋ ਜਿਹਾ ਹੱਲ ਨਹੀਂ ਜਿਹੜਾ ਨਹੀਂ ਕਰੂਗੇ। ਅੱਜ ਤੱਕ ਪੁਰਾਣਾ ਲੈ ਲਓ, ਮੰਡੀਆਂ ਦਾ ਲੈ ਲਓ, ਹੋਰ ਕਿੰਨੇ ਵੀ ਆ, ਕਿੰਨੇ ਵੀ ਹੱਲ ਕਰੇ, ਦੁਬਾਰਾ ਵੀ ਉਹ ਹੱਲ ਕਰੂਗੇ।
ਹੂੰ ਟੋਟਲ ਤੇਰਾਂ ਸੀਟਾਂ ਪੰਜਾਬ ਦੇ ਵਿੱਚ ਹੈਗੀਆਂ, ਖੇਤਰੀ ਪਾਰਟੀ ਹੋਣ ਦੇ ਬਾਵਜੂਦ ਤੁਸੀਂ ਕਿੰਨੀ ਕੁ ਉਮੀਦ ਕਰਦੇ ਆ ਕਿ ਕਿੰਨੀਆਂ ਕੁ ਸੀਟਾਂ ਜਿਹੜੀਆਂ ਅਕਾਲੀ ਦਲ ਲੈ ਜੂ?
ਹਾਂਜੀ, ਹਾਂਜੀ, ਅਸੀਂ ਕਹਿੰਦੇ ਪੰਜ ਜਾਂ ਛੇ ਜੀ ਵੋਟਾਂ, ਪੰਜ ਛੇ ਸੀਟਾਂ ਸਾਨੂੰ ਮਿਲਣੀਆਂ ਚਾਹੀਦੀਆਂ, ਛੇ ਸੀਟਾਂ ਤੋਂ ਉੱਪਰ ਹੀ ਹੋਣਗੀਆਂ, ਘੱਟ ਨਹੀਂ ਹੁੰਦੀਆਂ ਜੀ।
ਹੂੰ ਸੋ ਇਹਨਾਂ ਨੇ ਜਿਹੜਾ ਆਪਣਾ ਪੱਖ ਰੱਖਿਆ ਬਹੁਤ ਬੇਬਾਕ ਹੋ ਕੇ ਇਹ ਇਹ ਬੋਲੇ ਹੈਗੇ ਆ, ਇਹਦੇ ਵਿੱਚ ਕੋਈ ਨਹੀਂ, ਕਹਿੰਦੇ ਪੰਜ ਤੋਂ ਛੇ ਸੀਟਾਂ ਦੀ ਇਹ ਉਮੀਦ ਕਰਦੇ ਆ। ਤੇ ਪਿੰਡ ਦੇ ਵਿੱਚ ਵੀ ਇਹਨਾਂ ਨੇ ਅਪੀਲ ਕੀਤੀ ਆ ਕਿ ਜਿਹੜੀ ਇਹ ਇਲੈਕਸ਼ਨ ਆ ਉਹਦੇ ਵਿੱਚ ਹਰ ਇੱਕ ਮੈਂਬਰ ਨੂੰ ਇੱਕ ਵੋਟ ਜਿਹੜੀ ਆ ਉਹ ਪਾਉਣੀ ਜ਼ਰੂਰੀ ਆ, ਕਿਉਂਕਿ ਪ੍ਰਧਾਨ ਮੰਤਰੀ ਇਸ ਇਲੈਕਸ਼ਨ ਨੇ ਨਿਯਤ ਕਰਨਾ ਆ। ਸੋ ਇਹਨਾਂ ਗੱਲਾਂ ਦੇ ਨਾਲ ਅਸੀਂ ਇਹਨਾਂ ਨੇ ਜਿਹੜਾ ਸਮਾਂ ਦਿੱਤਾ ਉਹਦੇ ਲਈ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਧੰਨਵਾਦ।
ਧੰਨਵਾਦ ਜੀ।
ਇਹ ਲਾਈਵ।